ਤੇ ਇਹ ਦੇਖੋ, ਇੱਧਰ ਵੀ ਦਰਖਤ ਲੱਗੇ ਹੋਏ ਨੇ, ਡੇਕਾਂ ਹੀ ਨੇ ਸਾਰੀਆਂ ਤਕਰੀਬਨ, ਡੇਕ ਨੇ ਸਾਰੇ, ਨਿੰਮ ਨਹੀਂ ਕੋਈ। ਤਾਂ ਉਹ ਦੇਖੋ, ਇਹਨੇ ਬੋਹੜ ਰੱਖਿਆ ਲਿਆ ਕੇ, ਇਹ ਕਿਤੇ ਲਾ ਕੇ ਆਊ। ਹੁਣ ਸਾਨੂੰ ਪਤਾ ਇਹਦੀਆਂ ਆਦਤਾਂ ਬਾਰੇ, ਤੇ ਜਾਮਣਾ ਲਾਉਂਦਾ ਹੁੰਦਾ, ਤੇ ਜਾਮਣਾ ਵੀ ਇਹ ਲਾਏਗਾ। ਤੇ ਮੈਂ ਦੇਖੋ, ਇੱਧਰ ਦੇਖੋ, ਇਹਨਾਂ ਨੇ ਤੋਰੀਆਂ ਲਾਈਆਂ ਤੇ ਜੋ ਬੋਲ ਰਹੇ ਆ, ਫਲ ਨਹੀਂ ਲੱਗ ਰਿਹਾ, ਫੁੱਲ ਬਹੁਤ ਜ਼ਿਆਦਾ ਨੇ, ਗਰਮੀ ਬਹੁਤ ਜ਼ਿਆਦਾ, ਸੜ ਗਏ ਵੇਲਾਂ। ਤਾਂ ਮੈਂ ਜ਼ਿਆਦਾ ਅੰਦਰ ਨਹੀਂ ਘੁਸੂੰਗੀ, ਕਿਉਂਕਿ ਅੰਦਰ ਜ਼ਿਆਦਾ ਜਾਣ ਦੇ ਨਾਲ ਕੋਈ ਸੱਪ ਸਪੋਲੀਆ ਹੁੰਦਾ ਵਾ। ਤੂਤ ਵੀ ਲੱਗਿਆ ਹੋਇਆ, ਪਰ ਇਹ ਡੇਕਾਂ ਤੇ ਤੁਹਾਨੂੰ ਸੁਹੰਜਣੇ ਦਾ ਬੂਟਾ ਵੀ ਮੈਂ ਦਿਖਾਵਾਂਗੀ, ਉਹ ਵੀ ਕਾਫੀ ਹੈਵੀ ਹੈ। ਚਲੋ ਆਪਾਂ ਇੱਧਰ ਨੂੰ ਹੋ ਜਾਂਦੇ ਹਾਂ ਥੋੜ੍ਹਾ, ਹੈ ਤਾਂ ਖਤਰੇ ਵਾਲਾ ਕੰਮ, ਚਲ ਹੋ ਜਾਂਦੇ ਹਾਂ। ਇਹ ਨਿੰਬੂ ਸੀਗਾ ਲਾਇਆ ਹੋਇਆ, ਇਹ ਸੁੱਕ ਗਿਆ। ਇੱਕ ਮੈਂ ਤੁਹਾਨੂੰ ਨਿੰਬੂ ਦਿਖਾਊਂ ਜੋ ਤਿੰਨ ਥਾਵਾਂ ਤੋਂ ਵਿਚਾਰਾ ਪੁੱਟ ਕੇ ਲਾਇਆ, ਫਿਰ ਵੀ ਠੀਕ ਜਿਹਾ ਹੋ ਗਿਆ ਉਹ। ਅੱਗੇ ਬਹੁਤ ਜ਼ਿਆਦਾ ਇੱਥੇ ਸਬਜ਼ੀ ਵਗੈਰਾ ਲੱਗਦੀ, ਹੁਣ ਪਤਾ ਨਹੀਂ ਕਿਉਂ ਨਹੀਂ ਲੱਗ ਰਹੀ। ਇਹ ਉਹਨੇ ਲਾਈਆਂ ਸੀ ਛੱਲੀਆਂ ਖਾਣ ਵਾਸਤੇ, ਜਿਨ੍ਹਾਂ ਨੂੰ ਕਿ ਮੈਨੂੰ ਤਕਰੀਬਨ ਲੱਗ ਰਿਹਾ ਕਿ ਛੱਲੀਆਂ ਤਾਂ ਹੈ ਹੀ ਨਹੀਂ ਇਹਦੇ ਵਿੱਚ, ਦਾਣੇ ਨਹੀਂ ਬਣੇ। ਖੋਲ੍ਹ ਕੇ ਦੇਖਦੇ ਹਾਂ ਆਪਾਂ ਕਿ ਦਾਣੇ ਪਏ ਆ ਕਿ ਨਹੀਂ ਪਏ ਇਹਨਾਂ ਦੇ ਵਿੱਚ। ਮੈਨੂੰ ਲੱਗ ਰਿਹਾ ਮੈਂ ਖੋਲ੍ਹ ਨਹੀਂ ਰਹੀਆਂ ਹੁਣ, ਖੋਲ੍ਹ ਕੇ ਫਿਰ ਤੁਹਾਨੂੰ ਦਿਖਾਵਾਂਗੀ ਦਾਣੇ ਹੈ ਕਿ ਨਹੀਂ ਵਿੱਚ ਹੈਗੇ। ਤੇ ਇੱਧਰ ਵੀ ਇਹ ਸਾਡੀਆਂ ਹੀ ਪੈਲੀਆਂ ਨੇ, ਤੇ ਪਰੇ ਉਹ ਜਿੱਥੇ ਸਾਹਮਣੇ ਦੂਰ ਤੇ ਆ, ਤੁਹਾਨੂੰ ਦਿਸਣਾ ਨਹੀਂ, ਲਾਈਟ ਚੱਲਦੀ, ਉਹ ਵੀ ਸਾਡੀ ਪੈਲੀ ਹੀ ਆ। ਤੇ ਇਹਨੇ ਡਰ ਵੀ ਲੱਗਦਾ ਡਿੱਗ ਨਾ ਜਾਵਾਂ ਮੈਂ। ਇਹ ਵੀ ਨਿੰਬੂ ਕੋ ਕੀਨੂ ਹੈ ਪਤਾ ਨਹੀਂ, ਇਹ ਡੇਕ ਲੱਗੀ ਹੋਈ ਆ। ਕਾਫੀ ਦਰਖਤ ਅਸੀਂ ਆਲੇ ਦੁਆਲੇ ਲਾਏ ਨੇ। ਇਹ ਸਾਰੀਆਂ ਛੱਲੀਆਂ ਹੀ ਛੱਲੀਆਂ ਨੇ, ਮੱਕੀ ਆ ਲਾਈ ਹੋਈ, ਖਾਣ ਵਾਸਤੇ ਲਾਉਂਦੇ, ਪਰ ਆਪ ਤਾਂ ਘੱਟ ਹੀ ਖਾਂਦੇ ਹੁੰਦੇ ਵਿਚਾਰੇ ਇਹ। ਇਹ ਤਾਂ ਲੋਕਾਂ ਦੇ ਕਰਮਾਂ ਨੂੰ ਲਾਉਂਦੇ ਹੁੰਦੇ ਵੀ ਖਾਓ ਭਾਈ ਤੁਸੀਂ, ਖਾਣਾ ਤੁਹਾਡੇ ਲਈ ਆ ਇਹ। ਤੇ ਇੰਨੇ ਘੀਏ ਲੱਗਦੇ ਹੁੰਦੇ, ਲੌਕੀਆਂ ਲੱਗਦੀਆਂ, ਤੋਰੀਆਂ ਲੱਗਦੀਆਂ, ਤੇ ਆਪਾਂ ਕਦੇ ਆ ਕੇ ਇੱਥੇ ਮੁੱਲ ਸਬਜ਼ੀ ਨਹੀਂ ਲਈ, ਤੇ ਆਪਾਂ ਇੱਥੋਂ ਵੀ ਪੰਦਰਾਂ ਦਿਨ ਦੀ ਸਬਜ਼ੀ ਲੈ ਜਾਂਦੇ ਹੁੰਦੇ, ਜਿਹੜੀ ਕਿ ਹੁਣ ਤਾਂ ਇਹ ਖੁਦ ਵੀ ਮੁੱਲ ਲੈ ਕੇ ਖਾ ਰਹੇ ਨੇ ਗਰਮੀ ਕਾਰਨ। ਇਹ ਛੱਲੀਆਂ ਮੈਨੂੰ ਲੱਗਦਾ ਬਣ ਗਈਆਂ ਹੋਣਗੀਆਂ ਵਿੱਚ ਵਿੱਚ, ਤੇ ਮੈਂ ਬਾਅਦ ਚ ਖੋਲਾਂਗੀ, ਜਦੋਂ ਖੋਲ੍ਹੀਆਂ ਤੁਹਾਨੂੰ ਦਿਖਾਵਾਂਗੀ ਉਸ ਟਾਈਮ। ਇਹ ਇੱਕ ਬੂਟਾ ਅੰਬ ਦਾ ਵਾ, ਇਹ ਜਲ ਗਿਆ, ਪੱਤੇ ਜਲ ਗਏ। ਦੋ ਲਾਏ ਸੀ, ਇੱਕ ਉਹ ਪਰੇ ਖੜਾ, ਮੈਂ ਤੁਹਾਨੂੰ ਉਹ ਵੀ ਦਿਖਾਉਣੀ ਆ। ਤੇ ਇਹ ਵੀ ਦੇਖੋ ਇੱਧਰ ਵੱਢ ਵੱਢ ਕੇ ਦਰਖਤ ਦਾ ਸੁੱਟ ਕੇ ਵੀ ਤੋਰੀਆਂ ਲੱਗਣਗੀਆਂ, ਤੇ ਤੋਰੀ ਮੈਨੂੰ ਲੱਗਦਾ ਇੱਕ ਹੀ ਲੱਗ ਰਹੀ ਹੈ। ਤੋੜ ਕੇ ਦੇਖੀਏ ਆਪਾਂ, ਪੱਕੀ ਹੈ ਕਿ ਕੱਚੀ ਹੈ ਉਹ ਵਾਲੀ। ਘੀਆ, ਛੋਟਾ ਜਿਹਾ ਘੀਆ ਲੱਗਿਆ, ਮੈਂ ਸੋਚਿਆ ਤੋਰੀ ਆ, ਛੋਟਾ ਜਿਹਾ ਘੀਆ ਲੱਗਿਆ, ਬਸ ਇੱਕ ਦਿਖਾਈ ਦਿੱਤਾ ਮੈਨੂੰ, ਵੈਸੇ ਦਿਖਾਈ ਨਹੀਂ ਦਿੰਦੇ ਮੈਨੂੰ। ਹਾਂ, ਇਹ ਤਾਂ ਇੰਨੇ ਪਏ ਹੁੰਦੇ ਕਿ ਇਹ ਲੋਕਾਂ ਨੂੰ ਵੀ ਵੰਡਦੇ ਹੁੰਦੇ, ਖੁਦ ਆਵਾਜ਼ ਦੇ ਦਿੰਦੇ, ਲੈ ਜਾਓ ਸਾਡੇ ਬਹੁਤ ਘੀਏ ਲੱਗੇ ਵੇ। ਐਤਕੀ ਤਾਂ ਆਪ ਵੀ ਇਹ ਨਹੀਂ ਘੀਆਂ ਦੇ। ਹਾਂ ਦੇਖੋ, ਇਹ ਵੀ ਨਿੰਬੂ ਆ, ਤੇ ਉਹ ਬੇਲ ਦੇਖੋ ਇੱਥੇ ਵੀ ਲੱਗੀ ਹੋਈ ਆ। ਇਹ ਅੰਬ ਦਾ ਬੂਟਾ ਲਾਇਆ ਵਾ, ਤੇ ਇਹ ਇੱਕ ਹੋਰ ਵੇਲ ਆ ਜਿਹਦੀਆਂ ਅਸੀਂ ਹਿੱਜ ਜਿਹੀ ਬਣਾਵਾਂਗੇ, ਉਹ ਚੀਜ਼ ਆ। ਇਹ ਹੈ ਸੁਹੰਜਣੇ ਦਾ ਬੂਟਾ, ਬਹੁਤ ਛੋਟਾ ਜਿਹਾ ਲਾਇਆ ਸੀ, ਅਸੀਂ ਤਾਂ ਸੋਚਿਆ ਕਿ ਜਲ ਜਾਏਗਾ, ਪਰ ਨਹੀਂ, ਬੜਾ ਸੋਹਣਾ ਹੋਇਆ। ਸੁਹੰਜਣਾ ਆਪਣੇ ਕਈ ਚੀਜ਼ਾਂ ਦੇ ਵਿੱਚ ਪੈਂਦਾ। ਤੁਸੀਂ ਵੀ ਸੁਹੰਜਣੋਂ ਦੀ ਵਰਤੋਂ ਅੱਛੀ ਤਰ੍ਹਾਂ ਕਰਿਆ ਕਰੋ, ਤੁਹਾਨੂੰ ਪਤਾ ਲੱਗੂ। ਦੇਖੋ ਖੇਤਾਂ ਦੀ ਸੈਰ ਤੇ ਕਿੰਨੇ ਕਿੰਨੇ ਵਧੀਆ ਹਰਿਆਲੀ ਹਰਿਆਲੀ ਹੈ। ਮੈਂ ਦੂਰ ਤੱਕ ਨਹੀਂ ਜਾਊਂ, ਮੈਨੂੰ ਬੜਾ ਲੰਘਣਾ ਔਖਾ ਵਾ। ਤਾਰਾਂ ਚਾਰ ਚੁਫੇਰੇ ਤਾਰਾਂ ਲਾਈਆਂ ਨੇ ਆਪਾਂ ਨੇ ਕਿ ਕੋਈ ਇੱਧਰ ਨੂੰ ਆ ਕੇ ਨਾ ਆਵੇ, ਪਰ ਡਰਦਾ ਨਹੀਂ ਕੋਈ ਆਉਂਦਾ। ਸਾਰਿਆਂ ਨੂੰ ਪਤਾ ਕਿ ਅਸੀਂ ਨਹੀਂ ਕਿਸੇ ਦੇ ਜਾਂਦੇ, ਤੇ ਪਰ ਜਿਨ੍ਹਾਂ ਨੇ ਸਬਜ਼ੀ ਲੈਣੀ ਆ ਉਹ ਵਿਚਾਰੇ ਆ ਹੀ ਜਾਂਦੇ ਨੇ। ਤੋ ਸਾਡੇ ਕੋਈ ਕੁਛ ਕਹਿੰਦਾ ਨਹੀਂ ਕਿ ਸਬਜ਼ੀ ਲੈਣ ਕਿਉਂ ਆਏ ਹੋ। ਇਹ ਡੇਕਾਂ, ਉਹ ਦੇਖੋ ਜਾਮਣ ਪਈ ਆ, ਤੇ ਉੱਥੇ ਵੀ ਇੱਕ ਜਾਮਣ ਪਈ ਸੀ, ਮੈਂ ਤੁਹਾਨੂੰ ਦਿਖਾਉਣਾ ਭੁੱਲ ਗਈ ਪਿੱਛੇ, ਜੋ ਕਿ ਇਹ ਜ਼ਰੂਰ ਲਾਏਗਾ। ਸੁਹੰਜਣਾ ਕਾਫੀ ਗੁਣਕਾਰੀ ਹੁੰਦਾ ਵਾ, ਅਗਰ ਆਪਾਂ ਸੁਹੰਜਣੇ ਨੂੰ ਵਰਤੀਏ ਤਾਂ। ਇਹ ਤੋਰੀਆਂ ਲੱਗੀਆਂ ਹੈਗੀਆਂ ਨੇ, ਪਰ ਤੋਰੀਆਂ ਲੱਗੀਆਂ ਨਹੀਂ। ਇਕੱਲੇ ਮੈਨੂੰ ਇਹ ਲੱਗ ਰਿਹਾ ਕਿ ਇਕੱਲੇ ਬੇਲੇ ਤੇ ਔਰ ਫੁੱਲ ਹੀ ਹੋ ਰਹੇ ਨੇ ਹਲੇ। ਗਰਮੀ ਕਾਰਨ ਸਾਰੀਆਂ ਇਹ ਖਰਾਬ ਹੋ ਗਈਆਂ ਸੀ। ਇਹ ਫਲੀਆਂ ਨੇ, ਜਿਹਨੂੰ ਆਪਾਂ ਸੇਮ ਕੀ ਕਹਿੰਦੇ ਫਲੀਆਂ, ਉਹ ਮੈਂ ਤੋੜਾਂਗੀ ਅੱਜ ਦਿਨੇ। ਤੋੜ ਕੇ ਫਿਰ ਮੈਂ ਦੇਖਾਂਗੀ, ਕੱਢ ਕੇ ਮੈਂ ਥੋੜ੍ਹੇ ਦਾਣੇ ਲੈ ਜਾਵਾਂਗੀ। ਚੌਲੇ ਫਲੀਆਂ, ਚੌਲੇ ਫਲੀਆਂ ਨੇ ਇਹ ਸਾਰੀਆਂ ਲੱਗੀਆਂ, ਦੇਖੋ ਲੱਗੀਆਂ, ਪਰ ਇਹਨਾਂ ਨੇ ਆਪ ਨਹੀਂ ਖਾਣੀਆਂ, ਕਿਉਂਕਿ ਇਹਨਾਂ ਨੂੰ ਲਿਜਾਣੀਆਂ ਵੀ ਮੁਸ਼ਕਲ ਬੜੀਆਂ, ਲਾ ਲੈਂਦੇ ਨੇ, ਤੋੜਨੀਆਂ ਬੜੀਆਂ ਔਖੀਆਂ ਨੇ। ਇਹ ਗਵਾਰੇ ਦੀਆਂ ਫਲੀਆਂ ਲਾਈਆਂ ਇਹਨਾਂ ਨੇ, ਪਰ ਇਹ ਆਪ ਨਹੀਂ ਖਾਧੀਆਂ ਇਹਨਾਂ ਨੇ। ਕੱਲ੍ਹ ਹੀ ਦੱਸ ਰਿਹਾ ਸੀ ਮੇਰਾ ਦਿਓਰ ਕਿ ਚਲੋ ਲੈ ਗਿਆ ਕੋਈ ਤਾਂ ਕਿਸੇ ਦੇ ਮੂੰਹ ਤਾਂ ਪਿਆ। ਪਿੰਡਾਂ ਵਾਲਿਆਂ ਦੀ ਇਹ ਆਮ ਕਹਾਵਤ ਆ ਕਿ ਚਲੋ ਆਪਾਂ ਨਹੀਂ ਖਾਧਾ, ਕਿਸੇ ਦੇ ਮੂੰਹ ਚੀਜ਼ ਪਈ ਆ, ਹੈ ਨਾ। ਇੱਧਰ ਵੀ ਤੁਹਾਨੂੰ ਦਿਖਾਉਂਦੇ ਆ ਮੇਰੇ ਘਰ ਦੇ ਦੁਆਲੇ ਲੱਗੇ ਹੋਏ ਬੂਟੇ ਕੰਧ ਦੇ ਨਾਲ। ਅਸੀਂ ਕੰਧ ਉੱਚੀਆਂ ਕੀਤੀਆਂ, ਦੇਖੋ ਬਹੁਤ ਜ਼ਿਆਦਾ ਬਣਾਏ ਸੀ ਅਸੀਂ ਉੱਪਰ ਵੀ ਇੱਧਰਲੇ ਸਾਈਡ 'ਤੇ, ਜਿੱਧਰ ਨਵਾਂ ਇੱਧਰ ਲੋਨ ਪਾਇਆ ਸੀ। ਮੈਂ ਤੁਹਾਨੂੰ ਅੰਦਰ ਤੋਂ ਦਿਖਾਵਾਂਗੀ। ਹਲੇ ਸਾਡਾ ਪੂਰਾ ਖਲਾਰਾ, ਕੋਈ ਸਫਾਈ ਵਾਲਾ ਮੁਹਿੰਮ ਸਾਡਾ ਸ਼ੁਰੂ ਨਹੀਂ ਗਾ। ਤੇ ਦੇਖੋ ਜਾਮਣਾਂ ਨੇ, ਇਹ ਡੇਕਾਂ ਲੱਗੀਆਂ ਹੋਈਆਂ ਨੇ, ਤੇ ਚਾਰ ਚੁਫੇਰਾ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਨਾ। ਮੈਨੂੰ ਤਾਂ ਬਹੁਤ ਸੋਹਣਾ ਲੱਗਿਆ, ਖਨੀ ਮੈਨੂੰ ਮਿਲਿਆ ਮਸਾਂ ਇਹ ਸੋਹਣਾ ਇੰਨਾ। ਇੱਥੇ ਰੱਖਿਆ, ਇੱਥੇ ਸ਼ਾਮ ਮੰਜਾ ਵੀ ਡਾਹ ਕੇ ਡੇਕ ਦੇ ਥੱਲੇ ਪੈ ਜਾਂਦੇ ਨੇ। ਇਹ ਲਾਈ ਹੈ ਝੋਨੇ ਦੀ ਪਨੀਰੀ, ਤੇ ਉਹ ਉੱਧਰ ਪਤਾ ਨਹੀਂ ਉਹ ਕੀ ਲਾਇਆ ਹੋਇਆ, ਮੈਨੂੰ ਪਤਾ ਨਹੀਂ, ਸਮਝ ਨਹੀਂ ਪੈਂਦੀ। ਸਾਹਮਣੇ ਜੋ ਵੱਡਾ ਵੱਡਾ ਖੜਾ ਵਾ, ਮੈਂ ਪੁੱਛਿਆ ਨਹੀਂ ਕੀ ਲਾਇਆ, ਕਿਉਂਕਿ ਮੈਂ ਜ਼ਿਆਦਾ ਇੰਟਰਸਟ ਨਹੀਂ ਕਰਦੀ। ਉਹਨਾਂ ਨੇ ਲਾਇਆ ਆਪਣੇ। ਆਹ ਦੇਖੋ ਡੇਕਾਂ ਲਾਈਆਂ ਹੋਈਆਂ ਸਾਡੇ। ਅਸੀਂ ਦਰਖਤ ਬਹੁਤ ਲਾਏ ਨੇ, ਲਾਉਂਦੇ ਨੇ ਇਹ। ਇੱਧਰ ਵੀ ਮੱਕੀ ਖੜੀ ਹੈ, ਇਹਨੂੰ ਵੀ ਮੈਨੂੰ ਲੱਗਦਾ ਕੁਛ ਨਹੀਂ ਲੱਗਿਆ। ਉਧਰ ਗੁਰਦੁਆਰਾ ਸਾਹਿਬ ਆ, ਬਾਬਾ ਜੀ ਕਥਾ ਕਰ ਰਹੇ ਨੇ। ਬਸ ਉਹ ਲਾਏ ਹੋਏ, ਪਤਾ ਨਹੀਂ ਕੁਛ ਕਹਿੰਦੇ ਨੇ ਉਹਨੂੰ, ਉਹ ਵੀ ਉਹਨੇ ਲਾਇਆ ਹੋਇਆ ਉੱਧਰ ਦੇਖੋ। ਤੇ ਇਹ ਸਾਡੀ ਮੋਟਰ ਜੋ ਕਿ ਲਾਈਟ ਆਈ ਹੋਈ ਹੈ ਤੇ ਡਿੱਗੀ ਭਰੀ ਹੋਈ ਹੈ। ਪਹਿਲਾਂ ਮੈਂ ਆਉਂਦੀ ਹੁੰਦੀ, ਬੱਚਿਆਂ ਨੇ ਆਉਣਾ ਸਾਡੇ ਛੁੱਟੀਆਂ ਕੱਟਣ, ਮੇਰੇ ਦਿਓਰ ਦੇ ਜਵਾਕਾਂ ਨੇ ਤੇ ਨਨਾਣ ਦੇ ਬੱਚਿਆਂ ਨੇ, ਫਿਰ ਇਸੇ ਡਿੱਗੀ ਦੇ ਵਿੱਚ ਖੂਬ ਨਹਾਉਣਾ ਮੈਂ ਉਹਨਾਂ ਦੇ ਨਾਲ। ਪਰ ਹੁਣ ਤਾਂ ਮੈਂ ਨਹੀਂ ਆ ਰਹੀ, ਨਹਾ ਨਹੀਂ ਰਹੀ। ਚਲੋ, ਇਹ ਸਾਡੇ ਜੀ ਬਾਹਰਲੇ ਘਰ ਦਾ ਸੀਨ ਤੇ ਬਾਹਰ ਦੇਖੋ ਕਿੰਨੀ ਸੋਹਣੀ ਹਰਿਆਲੀ ਹਰਿਆਲੀ ਆ। ਮੈਂ ਛੱਤ ਤੇ ਨਹੀਂ ਚੜ੍ਹਦੀ ਹੁੰਦੀ, ਮੈਨੂੰ ਛੱਤ ਤੇ ਬਹੁਤ ਡਰ ਲੱਗਦਾ ਵਾ ਕਿ ਮੈਂ ਡਿੱਗ ਜਾਊਂਗੀ। ਉਹ ਲੋਕਾਂ ਦੀ ਮੂੰਗੀ ਖੜ੍ਹੀ ਹੈ ਤੇ ਮੈਂ ਤੁਹਾਨੂੰ ਸੜਕ ਤੋਂ ਪਾਰ ਛਾਂ ਦਿਖਾਵਾਂਗੀ ਜ਼ਰੂਰ। ਚੱਲ ਤੁਹਾਨੂੰ ਦਿਖਾਵਾਂਗੇ ਫਿਰ ਅਗਲੇ ਪਾਰਟ ਵਿੱਚ। ਦੇਖੋ, ਮੈਂ ਤੁਹਾਨੂੰ ਦਿਖਾਵਾਂ ਗਵਾਰੇ ਦੀਆਂ ਫਲੀਆਂ, ਮੈਂ ਦੇਖੀਆਂ ਨਹੀਂ ਹੁਣ ਨਿਗਾਹ ਪਈਆਂ ਨੇ ਕਿ ਗਵਾਰੇ ਦੀਆਂ ਫਲੀਆਂ ਥੋੜ੍ਹੀਆਂ ਜਿਹੀਆਂ ਇੱਕ ਬੂਟੇ ਨੂੰ ਹੀ ਨੇ, ਬਾਕੀ ਹੈਗੀਆਂ ਦੋ ਤਿੰਨ ਬੂਟਿਆਂ ਨੂੰ ਕਾਫੀ ਨੇ, ਮੈਂ ਨਹੀਂ ਝਾਕੀ ਸੀ। ਆਹ ਦੇਖੋ ਲੱਗੀਆਂ ਹੋਈਆਂ, ਇਹ ਆਪ ਨਹੀਂ ਤੋੜਨਗੇ, ਇਹ ਮੈਂ ਤੋੜਾਂਗੀ ਜ਼ਰੂਰ, ਇਹਨਾਂ ਨੂੰ ਮੈਂ ਲੈ ਕੇ ਜਾਵਾਂਗੀ, ਕਿਉਂਕਿ ਆਪਾਂ ਸ਼ਹਿਰਾਂ 'ਚ ਰਹਿੰਦੇ ਹਾਂ, ਮੁੱਲ ਚੀਜ਼ ਖਾਣੀ ਤਾਂ ਮੈਨੂੰ ਤਾਂ ਬਹੁਤ ਔਖੀ ਲੱਗਦੀ ਹੈ, ਪਰ ਇਹਨਾਂ ਨੂੰ ਘੱਟ ਪਰਵਾਹ ਹੁੰਦੀ ਹੈ। ਦੇਖੋ ਫਲੀਆਂ ਲੱਗੀਆਂ ਹੋਈਆਂ ਨੇ ਜਿਹੜੀਆਂ ਇਹ, ਤੇ ਇਹ ਵੀ ਨਹੀਂ ਤੋੜਦੇ ਵੇ, ਗਵਾਰਾ ਫਲੀ ਵੀ ਨਹੀਂ, ਇਹ ਫਲੀ ਵੀ ਨਹੀਂ ਤੋੜਦੇ। ਇਹਨਾਂ ਨੂੰ ਪਤਾ ਨਹੀਂ ਕਿਉਂ ਨਹੀਂ ਅੱਛੀ ਲੱਗਦੀ, ਪਰ ਆਪਾਂ ਨੂੰ ਅੱਛੀ ਲੱਗਦੀ ਹੈ।